ਵਿਆਹ ਆ ਗਿਆ ਸੰਤੋਖ ਦਾ ਹੋਰ ਜਗਾਂ ਦੇ ਤਕਵੀਰੇ ਦਾ ਵਿਆਹ ਗੋਰੀਏ ਕਵੀਰੇ ਦਾ ਵਿਆਹ ਗੋਰੀਏ ਜਿਹੜਾ ਨੱਚਿਆ ਨਹੀਂ ਪਾਦਿਆਂਗੇ ਪਰਚਾ ਤੇ ਵੀਰੇ ਦੇ ਵਿਆਹ ਦੀਆਂ ਤਿਆਰੀਆਂ ਚੱਲਦੀਆਂ ਹੁਣ ਚੱਲ ਬਾਈ ਜੀ ਸਾਹਿਬ ਜੀ ਕਿੱਦਾਂ ਹੀ ਸੀ ਵਧੀਆ ਵਧੀਆ ਤੁਸੀਂ ਰਸੋ ਸਾਹਿਬ ਜੀ ਨੂੰ ਬਹੁਤ ਵੈਲਕਮ ਥੈਂਕ ਯੂ ਬਾਈ ਜੀ ਥੈਂਕ ਯੂ ਜਿਹੜਾ ਲੈਣਾ ਵਾ ਬਲੇਜ਼ ਨਾਲ ਇੱਕ ਕਿਸ ਕਿਸ ਪ੍ਰੋਗਰਾਮ ਤੇ ਵਿਆਹ ਵਾਸਤੇ ਵਿਆਹ ਵਾਸਤੇ ਇਹ ਨੰਦਨ ਰਮਾਣ ਹਾਂਜੀ ਉਹ ਵੀਰ ਦਾ ਡਾਈਟ ਦਾ ਧਿਆਨ ਰੱਖਣ ਲੱਗ ਗਿਆ ਹੁਣੇ ਮਿਹਰਮਾਨੀਆਂ ਦੀ ਫਿਟਿੰਗ ਤਾਂ ਆ ਮਹਿਰੂਨ ਲੱਗ ਗਿਆ ਇੱਕ ਤਾਂ ਹਨਾ ਵੀਰੇ ਇੱਕ ਰਾਣੀ ਚੱਲ ਗਏ ਦੋ ਹੀ ਹੁੰਦੀਆਂ ਮਮੀ ਰਾਸ਼ਨ ਦੀ ਸਲੈਪ ਆਹ ਨੋਟ ਦੇਖ ਤੂੰ ਕਰ ਨੋਟ ਤਾਂ ਐਂਕਨਾ ਤੋੜ ਹੀ ਨਹੀਂ ਕੋਈ ਉਹ ਜੀ ਕੁਰਤਾ ਪਜਾਮਾ ਚਟਾਈਆਂ ਉਹਦਾ ਸਟੇਰ ਨਹੀਂ ਤੇ ਵੀਰੇ ਦੇ ਵਿਆਹ ਦੀਆਂ ਤਿਆਰੀਆਂ ਚੱਲਦੀਆਂ ਹੁਣ ਮਾਮੀ ਆ ਜਾਣੀਆਂ ਕਹੌਣ ਦੇਖ ਲੈ ਹੋਰ ਹਾਂ ਵੀਰੇ ਦੇਖ ਲੈ ਹੁਣ ਕਿਹੜਾ ਕੁਰਤਾ ਕੁਰਤਾ ਪਜਾਮਾ ਚਾਹੀਦਾ ਵਾ ਹਾਂ ਕਿਹੜਾ 골ਡਨ ਚ ਲੈਣਾ ਕਿ ਚਿੱਟਾ ਨਹੀਂ ਪਾਈਦਾ ਹੁੰਦਾ ਕਹਿੰਦਾ ਪੂਰਾ ਨੰਨਦਾ ਤੇ ਹਾਂ 골ਡਨ ਲਾਈਟ ਲੈ ਲੈ ਹਾਂ ਵੀ ਸੌਦਾ ਇਹ ਦੁਬਾਰਾ ਥੋੜਾ ਆਪਾਂ ਸੌਦਾ ਪਤਾ ਖਰੀਦਣਾ ਕੰਮ ਕਈ ਆ ਅੱਜ ਸ਼ਹਿਰ ਆਪਾਂ ਨੂੰ ਯਾਰ ਵੈਲਕਮ ਜੀ ਆਸਰੀ ਗੱਲ ਬਾਈ ਜੀ ਆਸਰੀ ਗੱਲ ਕਿੱਦਾਂ ਹੀ ਸੀ ਵਧੀਆ ਵਧੀਆ ਤੁਸੀਂ ਦੱਸੋ ਆਸਰੀ ਗੱਲ ਤੇਨੂੰ ਬਹੁਤ ਵੈਲਕਮ ਥੈਂਕ ਯੂ ਬਾਈ ਜੀ ਥੈਂਕ ਯੂ ਬਾਈ ਜੀ ਬਹੁਤ ਬਹੁਤ ਕੁਰਤੇ ਪਜਾਮੇ ਦਿਖਾ ਦਿਓ ਬਰੇ ਘੈਂਟ ਜੀ ਬੀੜਾ ਦਾ ਵਿਆਹ ਹੋ ਰਿਹਾ ਹੈ ਬਈ ਜਸਲੀਨ ਕਰ ਲੋ ਇਹ ਆਲਾ ਪਹਿਲਾ ਵਾਰ ਚੱਕ ਬਈ স্টিਲigree ਜੋਦ ਨੂੰ ਭੇਜਿਆ ਸੁਫੜਾ ਦੂੰਦਾਰਾ ਬਣਾਉਣਾ স্টিਲigree ਇਹ ਜਿਹਿਆਂ ਦਾ ਪਾਉ ਉਹ ਯਾਰ ਸੇਰਬਾਨੀਆਂ ਬਣਾਵਾ ਦੀਪ ਢੱਲਾ ਵਾਲੀ ਚੱਕ ਨਗਰ ਜੀ ਸਿੰਗਰਾਂ ਵਾਲੀ ਆ ਸਾਰੇ ਹਾਂ ਦੇਸੀ ਬੰਦੇ ਵਾਲਾ ਦਿਖਾ ਬਈ ਹੁਣ ਮਸਦੂ ਜੁਨ ਇਕਤਾ ਲਈ ਜਿੰਦਾਬਾਦ ਇਕਤਾ ਇਧਰ ਉਸਾਬ ਨਾਲ ਉਹ ਦੇਖਿਓ ਜੀ ਉਹਨੇ ਬਲੇਜ਼ਰ ਪਾਇਆ ਗੁਰਦਪਤ ਵੀਰ ਜਮਾ ਪਰ ਹਾਂ ਠੀਕ ਨਹੀਂ ਬਲੇਜ਼ਰ ਹੈਗੀ ਸਾਡੇ ਵੀਰੇ ਦੇ ਤਾਂ ਸਮਝਿਆ ਕੁਰਤਾ ਪਾਇਆ ਜਦਾ ਨੇ ਕੋਫੀ ਨੂੰ ਕਿਉਂ ਦਿੰਦਾ ਹਾਂ ਬੰਦਾ ਬਲੇਜ਼ਰ ਕਿੱਡਾ ਲਾਗਦਾ ਉਹ ਜਿਹੜਾ ਹੁੰਦਾ ਉਹ ਜੀ ਕੋਫੀ ਜਾਂ ਕੋਫੀ ਜਾਂ ਛੇੜਾਂ ਤੇ ਉਹਨਾਂ ਨੂੰ ਆਜ ਲੱਗਦੇ ਲੱਗਦੇ ਇੱਕ ਹੋਰ ਵੀ ਛੇੜ ਵਾਈਨ ਛੇੜਾ ਹਨਾ ਵੀਰੇ ਐ ਕਰ ਹੁਣ ਜਿਹੜਾ ਸਰ ਨਾਲ ਰਾਇਲ ਕਲਰ ਚੱਲਦਾ ਆਪਣਾ ਇੱਕ ਕਪੜਾ ਮੇਰੇ ਕੋਲ ਆਇਆ ਇਹ ਦੂਸਰਾ ਪੜਾਉ ਦਿਹਾ ਦਿਖਾ ਦਿਓ ਦਿਖਾਓ ਤੁਸੀਂ ਜੇ ਨਹੀਂ ਤੁਸੀਂ ਜਿਹੜਾ ਲੈਣਾ ਵਾ ਬਲੇਜ਼ਰ ਨਾਲ ਇੱਕ ਕਿਸ ਕਿਸ ਪ੍ਰੋਗਨ ਤੇ ਬਣਾਓ ਵਿਆਹ ਵਾਸਤੇ ਵਿਆਹ ਵਾਸਤੇ ਇਹ ਨੰਦਾ ਬਣਾਉਣਾ ਹਾਂਜੀ ਕੋਈ ਗੱਲ ਦੇ ਤੇ ਦੂਜਾ ਵੀਰੇ ਹੁਣ ਚਿੱਟਾ ਦਿਖਾ ਦੇ ਵੀਰੇ ਹਾਂ ਵਾਈਟ ਆਪਰ ਲਾ ਆਪਰ ਲਾ ਚਿੱਟਾ ਕਪੜਾ ਦਿਖਾ ਇਹਨੂੰ ਬਾਲੇ ਪਹਿਣਾ ਨੰਦਾ ਉੱਠੋ ਬੈਠੋ ਆਪਾਂ ਨਹੀਂ ਬਣਾ ਚਾਹ ਬਈ ਚਾਹੇ ਮੋਟੋ ਨੂੰ ਗੋਦੀ ਚ ਬਾਲੋ ਵਧੀਆ ਜੀ ਵਧੀਆ ਫੁਫਰਾ ਕਿ ਆਕਾ ਵੀਰੇ ਬਸ ਕੜਦਾ ਪਿਆ ਮੈਂ ਲੈ ਲੀਆ ਫੇ ਲਾਉਣਾ ਤੁਹਾਨੂੰ ਫੋਨ 10 ਮਿੰਟ ਹੋ ਗਏ ਵੀਰੇ ਇਹ ਰਿੰਕਲ ਫਰੀ ਜਾਂਦੇ ਰਿੰਕਲ ਫਰੀ ਆ ਦੇ ਸਭੀ ਉਹ ਵਧ ਗਿਆ ਯਾਰ ਬਾਜੋ ਪ੍ਰੈਸ ਸਾਡੇ ਨੂੰ ਪੈਸੇ ਦਿੰਨੇ ਆ 20 ਰੁਪਏ ਹਾਂ ਹੈ ਕਹਿੰਦਾ ਜੀ 20 50 ਐਈ ਆਈ ਦਾ 20 ਹੀ ਦਿੰਨੇ ਹੁੰਦੇ ਆ ਸਾਡੇ ਪੈਡ 20 ਚੱਲ ਪੱਕਾ ਸਰ ਜੀ 50 ਲੈਂਦੇ ਆ ਉਸ ਟੀਮ ਵਾਲੀ ਪ੍ਰੈਸ ਦੇ ਟੀਮ ਮੇਰੇ ਆ ਸਲਾਈ ਕਿਤਨੀ ਹੈ ਇਸ ਟੀਮ ਦੇ 50 ਰੁਪਏ ਸਲਾਈ ਕਰਾਵਾਂਗੇ ਉਥੋਂ ਸੁਧਾਰ ਸੁਧਾਰ ਤੋਂ ਕੰਟੀਨੈਂਟ ਦਾ ਹਾਂ ਇੱਕ ਬੜਾ ਦੀ ਵਸਤ ਹੈ ਮਹਾਲਾ ਮਾਮੀ ਨਵੀਂ ਆਉਣ ਵਾਲੀ ਆ ਤੁਸੀਂ ਸਿੰਪਲ ਕੁਰਤਾ ਲਗਵਾਉਂ ਹਾਂ ਪੈਂਟ ਦੇ 60 ਦਰ ਮਿੰਟ ਤੁਹਾਨੂੰ ਬਲੇਜ਼ਰ ਮੈਚ ਕਰਕੇ ਦੇਣਾ ਟੌਪ ਦੇ ਏ ਕਲਾਸ ਮੈਨੂੰ ਤਾਂ ਬਸ ਚੱਟਾ ਹੀ ਚਾਹੀਦਾ ਵੀਰੇ ਜਿੱਦਾਂ ਆਪ ਨੂੰ ਹਾਂ ਮੈਨੂੰ ਦੇ ਦੇ ਹੁਣ ਮੋਹਿੰਦਰ ਵੀਰੇ ਬੱਸ ਚੱਟਾ ਹਾਂ ਤੂੰ ਕਿੱਥੇ ਆਖ ਲਈ ਡੈਰੀ ਇਹਦਾ ਬੰਦੇ ਨਹੀਂ ਆ ਮਾਮੀ ਦਾ ਤੇਰੀ ਲੈ ਆਂਦੀ ਹੁਣ ਮਾਮੀ ਨੇ ਦੋ ਵਧੀਆ ਬੋਲ ਕਪੜਾ ਦੇ ਦਿੰਦੀ ਆ ਮੈਨੂੰ ਹੁਣ ਵਧੀਆ ਦਈ ਵੀਰੇ ਹੋਰ ਹਾਂ ਮੈਂ ਸਰਵਾਲਾ ਹੀ ਆ ਹਾਂ ਲੋ ਦ ਕਪੜਾ ਹੈ ਕਿ ਕ੍ਰੇਜ਼ ਕੱਪੜੇ ਠੀਕ ਆ ਹਲਕੀ ਮਿੱਥੇ ਉਹਦੇ ਬਾਲ ਪਹਿਣਗੇ ਸੀ ਕਿਵੇਂ ਕਰੀਂ ਉਪਰ ਪ੍ਰੈਸ ਕਰਦਾਂ ਕਰਾਂਗੇ ਜੀ ਬਸ ਠੀਕ ਟੀ ਨਹੀਂ ਰੈਂਕਲ ਫਰੀ ਇਹ ਚ ਤੇ ਜੇ ਕਿਲੇ ਵੀ ਇੱਕ ਵੀਰੇ ਉਹ ਹੁੰਦਾ ਜਿਹੜਾ ਖੜਮਾ ਜਾਂ ਕਪੜਾ ਹੁੰਦਾ ਯਾਰ ਜਿਹੜਾ ਖੜਮਾ ਹੈ ਉਹ ਤੁਹਾਨੂੰ ਸਹੀ ਰਾਨ ਦੇ ਕਿਉਂ ਕਿ ਜੋ ਐ ਪਣ ਬਈ ਉਹਨੇ ਇਹੀ ਰਹਿਣਾ ਤੂੰ ਤੁਰੋਂਗਾ ਇਹੀ ਰਹਿਣਾ ਓਕੇ ਬਹੁਤ ਸੁਣ ਲਾਦਾ ਨਹੀਂ ਤੂੰ ਇਹ ਜਿਹੜਾ ਆ ਦੇ ਰੋ ਤਾਂ ਹੋਰ ਵੀ ਦਿਖਾ ਦਿਓ ਆ ਕੋਈ ਬੜਾ ਸ਼ਰਮਾ ਆ ਆ ਸੀਗਾ ਹਾਂ ਚੱਲਦਾ ਪਰ ਖੜਮਾ ਲਿਓ ਅੰਦਰੋਂ ਸਰਦੀਆਂ ਆ ਆ ਲੈ ਮੋਟਾ ਖਰਦੀਆਂ ਵਾਲੀ ਹੈ ਹਾਂ ਵੀ ਕਹਿੰਦੇ ਸਰਦਿਆਂ 'ਚ ਵੀ ਚੱਲਦੀ ਨਹੀਂ ਅੱਛਾ ਮੈਂ ਤੁਹਾਡੇ ਕਹਿੰਦਾ ਬਾਬਾ ਵੀ ਆਏ ਬਾਲ ਜੇ ਵਾਲੇ ਪਹਿਣਗੇ ਹਨਾ ਸਮਝ ਗਾ ਦੇ ਆਕੜ ਜਾਨਾ ਇੱਕ ਵਾਰੀ ਤੂੰ ਮਨਾਂ ਚੌਂਕੜੀ ਮਾਰ ਕੇ ਬਹਿ ਗਿਆ ਉਦੋਂ ਹੀ ਆਕੜੇ ਨਹੀਂ ਮਰਦੇ ਆ ਗੱਲ ਉਹ ਗੱਲ ਲੋਕ ਨਹੀਂ ਮਰੇ ਨਹੀਂ ਆਕੜਿਆ ਉਹ ਗੱਲ ਹੋ ਜਾਣੀ ਹੈ ਲੈ ਵੀਰੇ ਫੇਰ ਆ ਲੈ ਠੀਕ ਹੈ ਹਾਂ ਹਾਂ ਠੀਕ ਹੈ ਅੱਛਾ ਓਕੇ ਇਹ ਤਾਂ ਨਹੀਂ ਵੀਰੇ ਬਾਲ ਪੈਂਦੇ ਉਵੇਂ ਬਾਲ ਤਾਂ ਰਹਿੰਦੇ ਕਿੱਦਾਂ ਓਕੇ ਤਾਂ ਇਹ ਤਾਂ ਆਪ ਵੀ ਠੀਕ ਹੈ ਇਹਦਾ ਨਹੀਂ ਪਾਇਆ ਹੋਵੇ ਤਸਵੀਰ ਨੇ ਲਈ ਲੈਣ ਨੂੰ ਆਹ ਪਜਮੀਨਾ ਇਹਨੂੰ ਕਹਿੰਦੇ ਬਈ ਨਹੀਂ ਨਹੀਂ ਨੋ ਸਾਦੇ ਆਹ ਪਜਮੀਨਾ ਦਾ ਬੁੜੀਆਂ ਵਾਲਾ ਹੁੰਦਾ ਹਾਂ ਆਹ ਦੇ ਯਾਰ ਵੀਰੇ ਕੱਲ ਉਹਦੇ ਆ ਹੋਬੀ ਹੋਬੀ ਦੇ ਆ ਹੀ ਪਾਇਆ ਹੋਇਆ ਸੀ ਕੱਲ ਆਹ ਦੇ ਆਹੀ ਪਾਇਆ ਵੈ ਕੱਲ ਬਲੇਜ਼ਰ ਵੀ ਹੈਗੇ ਗ੍ਰੇ ਬਹੁਤ ਸੋਹਣਾ ਚੈੱਕ ਉਹਦੇ ਵਿੱਚ ਨੀਲਾ ਹੈ ਗ੍ਰੇ ਨਾਲ ਬਹੁਤ ਸੋਹਣਾ ਹਾਂ ਗ੍ਰੇ ਨਾਲ ਬਹੁਤ ਸੋਹਣਾ ਬੰਨ ਲਿਆ ਬੱਸ ਬੰਨ ਲੱਗਦਾ ਜੀ ਬੰਨ ਲਿਆ ਵੀਰੇ ਉਹਨਾਂ ਨੇ ਕੰਮ ਮੇਰਾ ਕੰਮ ਆਦਾ ਪੰਜੇ ਕਰਦਾ ਸੀ ਨੇ ਕਿਉਂ ਨਹੀਂ ਇੰਦਰ ਕੋਲ ਬਲੇਜ਼ਰ ਵੀਰੇ ਬਹੁਤ ਕੁਆਲਿਟੀ ਬਹੁਤ ਵਧੀਆ ਇਹ ਸਰਾ ਕੁਆਲਟੀ ਆ ਬੰਦਾ ਮਾਨ ਲਈ ਬਰਾਉਂ ਦਾ ਕੱਲ ਆਹੀ ਪੈਸਾ ਜਿਆਦਾ ਨਾਲ ਉਹਦੇ ਖਰਚ ਵੀਰੇ ਹਾਂ ਕੀ ਕਹਿੰਦੀ ਇਹ ਲੈ ਲੈ ਇੱਕ ਲੈ ਲੋ ਕੁਛ ਨਹੀਂ ਪੂਰਾ ਤਾਂ ਬੀਚ ਇਹ ਆਪਣੀ ਕੋਈ ਹੈਗਾ ਵਿੱਚ ਨੀਲਾ ਛੇਟ ਹਾਂ ਨੀਲਾ ਕੰਮ ਕਰਾ ਲਓ ਜੀ ਵੀਰੇ ਨੂੰ ਹੁਣ ਕੋਟ ਕੁਰਤਾ ਪਜਾਮਾ ਦਵਾਤਾ ਆਪਾਂ ਕੀ ਆ ਯਾਰ ਵੀਰੇ ਦਾ ਵਿਆਹ ਗੋਰੀਏ ਵੀਰੇ ਦਾ ਪਿਆ ਗੋਰੀਏ ਜਿਹੜਾ ਨੱਚਿਆ ਨਹੀਂ ਪਾ ਦਿਆਂਗੇ ਪਰਚਾ ਵੀਰੇ ਹੁਣ ਆਪਾਂ ਸਮਾਨ ਸਮੂਹ ਸੌਦੇ ਚੱਕਣੇ ਹਨ ਹਾਂਜੀ ਹਾਂ ਚਲੋ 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 ਕਰਾਂ ਪਹਿਲਾਂ ਪੇਟ ਪੂਜਾ ਕਰਾਂਗੇ ਨਹੀਂ ਨਹੀਂ ਪਹਿਲਾਂ ਸਮਾਨ ਲੈ ਵੀਰੇ ਐਵੇਂ ਕਈ ਵਾਰੀ ਮੌਕੇ ਨਾਲ ਨਾ ਦੇਣਾ ਆਪਣੇ ਕੋਲੇ ਗਿਣਤੀ ਦੇ ਆ ਯਾਰ ਥੋੜੋ ਕਰਨਾ ਚੱਟ ਕੇ ਚੱਲੋ ਕਰਾਂ ਹੁਣ ਤਾਂ ਉਹ ਵੀ ਫੋਨ ਆਉਣ ਵਾਲਾ ਮਾਂ ਭਾਬੀ ਦਾ ਅਜਾ ਆਇਆ ਨਹੀਂ ਹਨਾ ਅਹ ਹਰੀ ਭਾਬੀ ਲਈ ਇੱਕ ਲੱਗ ਰੱਖਿਆ ਆਪਾਂ ਹਾਂ ਕੀ ਕਰੀਏ ਕਿਤੇ ਬੰਦਾ ਇਹ ਬੇਟਾ ਪੜ ਚਾਉਣਾ ਤੇ ਜਦੋਂ ਹਨਾ ਦੱਸੀ ਗਈ ਉੱਪਰ ਵੀ ਮੈਂ ਵੀਰੇ ਨੂੰ ਬੁਲਾ ਲਿਆ ਸੁਣੀ ਜਾਵੇ ਫੋਨ ਨਾ ਫੋਨ ਸੁਣੀ ਜਾਵੇ ਹੋਰ ਫੋਨ ਦੋ ਰੱਖਿਆ ਵੀਰੇ ਨੇ ਇੱਕ ਪਰਸਨਲ ਐ ਕੋ ਦੂਜਾ ਜਦੋਂ ਫਿਰ ਇਕ ਹੀ ਰਹਿ ਜਾਣਾ ਦੇਖੀ ਜਦੋਂ ਵਿਆਹ ਹੋ ਗਿਆ ਕੱਢ ਲਓ ਸਾਡੇ ਟਾਈਮ ਦਿਖਾਓ ਬਰੀ ਪੂਰੀ ਦੇਖ ਲਓ ਰਹਿੰਦੇ ਹੋਣਗੇ ਇੱਕ ਦੋ ਸੂਟ ਤਾਂ ਆਪਣੇ ਨੀ ਨੀ ਬਣਾ ਸੇਲ ਮੈਨ ਵੇਚ ਲਿਆ ਯਾਰ ਹਾਂ ਨੀ ਵੀਜੀ ਵਾਲਾ ਬੜਾ ਮਾਮੀ ਆਉਣ ਵਾਲੀਆਂ ਹੁਣ ਤਾਂ ਤੂੰ ਖੋਸ ਰਿਆ ਕਰ ਹਮਨੇ ਇਹ ਪੁਰਾਣਾ ਦਰਵਾਜ਼ਾ ਵਾ ਤੈਨੂੰ ਖਮਾਈਏ ਜਿਗਰਾ ਮੋ ਅੱਜ ਜਿਗਰਾ ਮਾ ਨੇ ਅੰਦਰ ਲੈ ਕੇ ਆਇਆ ਇਹ ਤਾਂ ਅੱਗੇ ਬਾਹਰੋਂ ਬਾਹਰੋਂ ਮੁੜ ਜਾਂਦੀ ਐ ਠੀਕ ਐ ਭਾਈ ਮੇਰੀ ਜੁੱਤੀ ਲੱਗਣ ਲੱਗੀ ਹਾਂ ਨਾ ਨਾ ਇਹ ਕਹਿਰ ਨਾ ਕਰ ਯਾਰ ਵੀਰੇ ਤੂੰ ਯਾਰ ਹਟਦਾ ਨਹੀਂ ਕੋਈ ਨਾ ਜਦੋਂ ਬਰੇਟ ਮੇਰੇ ਜਦੋਂ ਗੱਲ ਜ਼ਿੰਮੇਵਾਰੀ ਪਈ ਉਦੋਂ ਪੜਾ ਲੱਗਣਾ ਨਵੀਂ ਆਉਣ ਵਾਲੀ ਆ ਭਾਬੀ ਵੀ ਨਵੀਂ ਆਉਣ ਵਾਲੀ ਆ ਤੈਨੂੰ ਦੱਸਿਆ ਨਹੀਂ ਆਪਾਂ ਉੱਥੇ ਹੁਣੇ ਬਦਲ ਦੇਣੀ ਸੀ ਮਾਮੇ ਦੇ ਮਾਮੇ ਦੀ ਚਾਚੀ ਆ ਪਤਾ ਕੀ ਕਹਿੰਦੀ ਮਾਮੇ ਨੂੰ ਕਹਿਣਾ ਮਾਮੀ ਨੂੰ ਤੂੰ ਖਾਸ਼ ਨਾ ਲੈ ਕੇ ਦਿਆ ਕਰ ਮੈਂ ਉਹ ਪਤਾ ਨਹੀਂ ਕਿ ਮੀਰਾ ਡਾਈਟ ਦਾ ਧਿਆਨ ਰੱਖਣ ਲੱਗ ਗਿਆ ਹੁਣੇ ਆਪੇ ਨੂੰ ਫਿਟਿੰਗ ਤਾਂ ਆ ਗਈ ਸੀ ਚੇਰਵਾਨੀਆਂ ਦੀ ਫਿਟਿੰਗ ਤਾਂ ਆ ਗਈ ਸਹੀ ਗੱਲ ਆ ਦੇਖਿਆ ਵੀ ਅਸ਼ਕਰ ਕੰਦੀ ਲਈ ਆ ਹਾਂ ਈ ਗਾਉ ਲੋ ਛੋੜਾ ਤੇ ਲੈਣੇ ਛੋੜੇ ਛੋੜੇ ਛੋਟਾ ਛੋਟਾ ਹਾਂ ਹਾਂ ਦੇਖਿਆ ਵੀਰੇ ਤੁਸੀਂ ਇੰਨੀ ਪਾਉਣੇ ਹੁੰਨੇ ਹੋ ਨਾ ਮੈਂ ਤਾਂ ਹੀ ਕੋਈ ਤਾਂ ਆਪਾਂ ਬਣਾਵਾਂਗੇ ਅੱਜ ਉਹ ਲੈ ਲਾਂਗੇ ਤਾਂ ਹੋ ਗਏ ਲੱਡੂ ਪਰ ਕੱਲ ਨੂੰ ਵਟਣੇ ਵੀਰੇ ਕੱਲ ਨੂੰ ਕੱਲ ਨੂੰ ਪਹੁੰਚ ਜਾਣੇ 2:00 ਵਜੇ ਜ਼ਰੂਰ ਮੈਨੂੰ ਸੁੱਟੇ ਨਾ ਧੋਣਾ ਹੈ ਤੇਰੀ ਫਿਰ ਵਿਆਹ ਬੜੇ ਬਾਲੀਆਂ ਛੁੱਟੀਆਂ ਹੋ ਜਾਣੀਆਂ ਮੈਂ ਲੱਡੂ ਬੱਟ ਚੰਗਾ ਤੇ ਇਹਨੂੰ ਥੋੜੇ ਜਿਹਾ ਰੱਖ ਦਾਂਗੇ ਮਸ਼ਰੂਮ ਲੈਣੇ ਆ ਬਣਾਉਣ ਨੂੰ ਹਾਂ ਹਾਂ ਉਹ ਛੁੱਟੀ ਕਰਾ ਦੇ ਐ ਕਰਾ ਦੇ ਉਹ ਵੀ ਛੁੱਟੀ ਚਲੋ ਜੀ ਮਾਮੀ ਨੂੰ ਗੈਦੂ ਕੇ ਛੁੱਟੀ ਨਹੀਂ ਕਰਾਉਂਦੇ ਯਾਰ ਨਹੀਂ ਮਾਮੇ ਹੁਣੇ ਬਾਦਸ਼ਾਹ ਗੱਲ ਖਤਮ ਆ ਬਾਦਸ਼ਾਹ ਪਾਰ ਸਿੱਧੀ ਹਾਂ ਸੁਪਰੀਮ ਕੋਰਟ ਲੈ ਕੱਪੜੇ ਯਾਰ ਲੈ ਕੇ ਦਵਾਂਗੇ ਹੁਣ ਘਰ ਆਣੇ ਕਹਿਨੀ ਆ ਮੈਂ ਘਰ ਆਣੇ ਕੱਪੜੇ ਕਾਜਾ ਦੇ ਲੈ ਵੀ ਹੁਣ ਵੀਰੇ ਹੁਣ ਕੀ ਲੈਣਾ ਇੱਥੋਂ ਪੜਦੇ ਪੁੱੜਦੇ ਲੈਣਾ ਘਰ ਆਣੇ ਪੜਦੇ ਪੜਦੇ ਸਾਰੇ ਪੈ ਨਹੀਂ ਕਰਦੇ ਨੇ ਯਾਰ ਮਨੇ ਲੋਣੇ ਪੜਦੇ ਓਕੇ ਚਲੋ ਦੇਖ ਕੇ ਆਈਏ ਫਿਰ ਪੜਦੇ ਓ ਮੈਕਸ ਸਿੰਘ ਤਗੜ ਦੇ ਨਾ ਮੈਂ ਫੇਸ ਕਰਵਾ ਦੇ ਉਹ ਕਿਹੜੇ ਫਾਉਂਡ ਪਾੜਦੇ ਦਾ ਸਲੈਕਟ ਕਰਾਓ ਯਾਰ ਵੀਰੇ ਨੂੰ ਆਹੀਂ ਦਾ ਆ ਬਣਾ ਤੁਸੀਂ ਤਾਂ ਬਹਿ ਗਈ ਹਾਂ ਕੇ ਯਾਰ ਆਹਾਂ ਆਹਾਂ ਤੁਸੀਂ ਪਾੜ ਦੇ ਮੈਕ ਕਰਾਓ ਮੈਂ ਹੁਣ ਮੈਂ ਬੈਟ ਦਾ ਕਲਰ ਨਹੀਂ ਹੁਣ ਫੋਟੋ ਖਿੱਚੀਏ ਸੋਫਿਆਂ ਦੇ ਕਵਰ ਵੀ ਦਿਖਾਏ ਨੀ ਨੀ ਸੋਫਿਆਂ ਦੇ ਕਵਰ ਨਹੀਂ ਉਹਦੇ ਕੁਸ਼ਨਾ ਦੇ ਕਵਰ ਕੁਸ਼ਨਾ ਦੇ ਕਵਰ ਨਹੀਂ ਮੈਂ ਰਹੀ ਮੈਂ ਤੁਸੀ ਚੈੱਕ ਕਰੀ ਮੈਂ ਇਥੇ ਵੀ ਚੇਂਜ ਕਰਾ ਲਵੋ ਚੈੱਕ ਕਰਾ ਆ ਲੈਣਾ ਆ ਲੈਣਾ ਬਣੀ ਆ ਜਿਹੜੇ ਪੀਸ ਲਾ ਕੇ ਦੇਖੂਗਾ ਅੱਗੇ ਜੀ ਕੋਲ ਮੈਂ ਮੁੰਡਿਆ ਸੋਣੀ ਹੂੰ ਅਭੀ ਸੋਣੀ ਆ ਠੀਕ ਆ ਨਾ ਲੈ ਲੈ ਥੋੜੇ ਉਹ ਗਾਲ ਪੇਪਰ ਜੇ ਵੀ ਹੁੰਦੀ ਆ ਆਪਣੇ ਗਾਲ ਪੇਪਰ ਉਹੀ ਡਿਜ਼ਾਈਨ ਵੀ ਹੂੰ ਇਹ ਠੀਕ ਆ ਲੈ ਵੀ ਵੀਰੇ ਤੂੰ ਲੈਣਾ ਚਾਦਰਾਂ ਪੂਰੇ ਭਾਰੇ ਵੀ ਹੋ ਦੇ ਲੈਣ ਦੇਣ ਵਾਲੇ ਪੂਰੇ ਵੀ ਲੈ ਲੇ ਆਪਾਂ ਕਵਰ ਵੀ ਹੋ ਗਏ ਕਵਰ ਵੀ ਲੈ ਲੈ ਹੁਣ ਸਾਨੂੰ ਭੁੱਖ ਲੱਗੀ ਆ ਹਨਾ ਵੀ ਜਿਸ ਦਿਨ ਨਾ ਹੁਣ ਸਾਨੂੰ ਖਵਾ ਵੀਰੇ ਅਸੀਂ ਜਾਵਾਂਗੇ ਰਾਮ ਲਾਲ ਦੇ ਚਲੋ ਰਾਮ ਲਾਲ ਦੇ ਜੇ ਗਰਾਹ ਦੇ ਠੀਕ ਆ ਕੇਕ ਖਾਵਾਂਗੇ ਨਾਲੇ ਪਕੌੜੇ ਖਾਵਾਂਗੇ ਕੁਛ ਨੂਨ ਵਾਲਾ ਕੁਛ ਮਿੱਠਾ ਲਓ ਜੀ ਇਹ ਰਾਮ ਲਾਲ ਨੂੰ ਬੇਸਨ ਦੀ ਬਰਫੀ ਲਈ ਸੀ ਹਾਂ ਇਹ ਮਸ਼ਹੂਰ ਆ ਰਾਮ ਲਾਲ ਹਕੂਮਤ ਗੈਣ ਜੀ ਕਰੇ ਹਨਾ ਹਕੂਮਤ ਰਾਏ ਵੀਰੇ ਨਹੀਂ ਲਾਮ ਲਾਲ ਹਾਂ ਜੀ ਮੇਰੇ ਇਕਦਮ ਜੀ ਕਰੇ ਬੇਸਨ ਦੀ ਬਰਫੀ ਨੂੰ ਫਿਰ ਅਸੀਂ ਇਹਨਾਂ ਤੋਂ ਲੈ ਕੇ ਗਏ ਆ ਕੇ ਲਓ ਜੀ ਆ ਗਏ ਫਰੀਦ ਵਾਲੇ ਆ ਜਿਓ ਗਰਾਂ ਸ਼ਾਹੀ ਹੈ ਵਿਆਹ ਦੀ ਸ਼ਾਪਿੰਗ ਕਰਦੇ ਕਰਦੇ ਭੁੱਖ ਲੱਗ ਗਈ ਚੱਕਦੇ ਹੋਣ ਵਿਆਹ ਦੀ ਸ਼ਾਪਿੰਗ ਕਰਦੇ ਕਰਦੇ ਬੜੀ ਭੁੱਖ ਲੱਗ ਗਈ ਹੈ ਨਾ ਪਲੇਟ ਦੇ ਦੀ ਆ ਹਾ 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 ਇੱਕ ਚਾਲ ਦੇ ਸੋਹਣੇ ਤੇਲ ਹੈਗਾ ਜਮਨ ਪਨੀਰ ਦੇ ਸ਼ਾਪ ਤੇ ਕੰਨਾ ਤੇ ਇਸੀ ਬਹੁਤ ਦਾ ਨਾ ਬਣ ਆਰਾਮ ਲਾਲ ਦੇ ਮੰਨੇ ਵਿਆਹ ਪੁਰੇ ਇਹ ਪਨੀਰ ਨਾਲ ਦਾ ਗਾਹ ਪਾ ਕੇ ਹੁਣ ਟਿੱਕੀ ਨਾਲ ਚਾਟ ਪਾਪੜੀ ਚਾਟ ਪਾਪੜੀ ਦਹੀਂ ਪੱਲਾ ਹਾਂ ਕੋ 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 ਬੜਾ ਚਾਹ ਮੈਂ ਕਿਹਦੀ ਹੁੰਦਾ ਹੀ ਆ ਵੀਰੇ ਜੇ ਤੂੰ ਕੋ ਸਹੀ ਖਾਣਾ ਕੀ ਆ ਲਓ ਜੀ ਹੁਣ ਆਪਾਂ ਵੀਰੇ ਸਮਾਨ ਲੈ ਲਿਆ ਨਾ ਹਾਂਜੀ ਹੁਣ ਆਪਦਾ ਸਮਾਨ ਤਾਂ ਖਾਲਾ ਟੱਢੀ ਮੈਨੂੰ 2 ਮਿੰਟ ਉਹ ਕੁੜਤੀ ਵਾਲੀ ਸ਼ਾਪ ਕਿੱਥੇ ਉਹ ਅੱਗੇ ਅੱਗੇ ਦੀ ਕੁੜਤੀਆਂ ਵਾਲੇ ਵੀ ਜਾਂਦੇ ਹੁਣ ਕੁੜਤੀ ਕਰਨੇ ਆ ਲੈ ਦੱਸ ਦੇ ਸਰਦੀਆਂ ਵਾਲੇ ਯਾਰ ਆ ਫਿਰ ਨਾੜੀ ਮੈਨੂੰ ਦਾਦਾ ਕਰ ਵੀ ਕਰਨਾ ਉਹਦੇ ਚ ਫਿਰ ਕੱਪੜੇ ਦੂਜੇ ਵੀ ਚਾਹੀਦੇ ਆ ਯਾਰ ਇਹ ਤਾਂ ਚੱਲ ਦੇਖ ਲੈਂਦੇ ਆ ਵੀ ਚਲੋ ਫਿਰ ਹੁਣ ਪਹਿਲਾਂ ਆਪਾਂ ਕੱਪੜੇ ਦੇਖ ਲਈਏ ਕੱਪੜੇ ਦੇਖ ਲਈਏ ਫੇਰ ਸੌਦਾ ਚੱਕ ਕੇ ਫਿਰ ਵੇਲੇ ਆ ਫਿਰ ਵੇਲੇ ਬਿਲਕੁਲ ਦੀ ਹੁਣ ਆ ਗਏ ਆਪਾਂ ਰੇਲ ਵੇਲੇ ਇੰਨਾ ਕਰਨੀ ਪੱਗ ਵੀ ਲੈਣੀ ਆ ਹਜੇ ਪੱਗ ਵੀ ਲੈਣੀ ਆ ਜੀ ਇਹਨਾਂ ਤੋਂ ਲੈਣੀ ਆ ਪੱਗ ਸਿਮਰ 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 ਦੀ ਪੱਗ ਸਿਮਰ ਪੱਗ ਦੀ ਵੈਂਟਰ ਹਾਂ ਜੀ ਤੁਸੀਂ ਕੀ ਕਹਿੰਦੇ ਸੀ ਆ ਦੇ ਆ ਗਿਆ ਸਿਮਰ ਇੱਥੇ ਆ ਸਿਮਰ ਸਿਮਰ ਆ ਉਹ ਆ ਗਿਆ ਜੀ ਸਿਮਰ ਪਗੜੀ ਸੈਂਟਰ ਆ ਉਹ ਆ ਗਿਆ ਚਲੋ ਜੀ ਸਿਮਰ ਪਗੜੀ ਸੈਂਟਰ ਦੇ ਹੁਣ ਚੱਲੀਏ ਮੈਂ ਵੀ ਇਹਨਾਂ ਤੋਂ ਹੀ ਲੈਣਾ ਹਾਂ ਨਾ ਪਾਗਾ ਸਿਮਰ ਹਾਂ ਬਹੁਤ ਵਧੀਆ ਬੰਦਾ 5000 ਰੁਪਏ ਮਹਿੰਗੀ ਆ ਹੂੰ ਪਰ ਕੱਪੜਾ ਬਹੁਤ ਵਧੀਆ ਏ ਕੀ ਗੱਲ ਏ ਦਿੱਖਿਆ ਕੱਪੜਾ ਬਹੁਤ ਵਧੀਆ ਦਿੰਦਾ ਦਾ ਥੋੜੀ ਮਹਿੰਗੀ ਆ ਪਰ ਚੀਜ਼ ਵਧੀਆ ਖੋਲੋ ਜੀ ਲੋਕ ਦੇਖ ਲਾ ਵੀਰੇ ਪੁਰਾਣਾ ਜਗਰਾਵਾ ਹੈ ਹਾਂ ਹਾਂ ਬਿਲਕੁਲ ਜੀ ਕਿਸੇ ਵੇਲੇ ਮੈਂ ਕਹਨਾ ਵੀਰੇ ਜਿਵੇਂ ਅੱਜ ਬੰਦਾ ਪਾ ਲੈਂਦਾ ਨਾ ਪਾਈ ਹੈ ਨਾ ਤਿੰਨ ਹਵੇਲੀ ਤਿੰਨ ਮੰਜ਼ਲੀ ਸਹੀ ਗੱਲ ਉਲਟਾ ਮੈਂ ਵਾਹ ਹਵੇਲੀ ਜੀ ਦੇ ਰਾ ਪਿੰਡ ਚ ਸ਼ਹਿਰ ਚ 2-4 ਹਵੇਲੀਆਂ ਹੋਣਗੀਆਂ ਹਾਂ ਪੂਰੀਆਂ ਸਿਰੇ ਨਹੀਂ ਆ ਕੰਮ ਪੂਰੇ ਐਂਡੀਆਂ ਕਹਿੰਦੇ ਹੋਣਗੇ ਅਵੇਲੀ ਆਵੇਲੀ ਵਾਲਿਆਂ ਨੇ ਜਾਣਾ ਬਈ ਅਵੇਲੀ ਵਾਲੇ বাজਦੇ ਹੋਣਗੇ ਸ਼ਹਿਰ ਚ ਦੇਖਲਾ ਸਮਾਂ ਸਮਾਂ ਸਮਰਾਤ ਅਵੇਲੀਆ ਅਲਕੋਲੀਆ ਅਵੇਲੀਆਂ ਨਕੋਲੀਆਂ ਹਜੇ ਗਾਂਹ ਪਤਾ ਨਹੀਂ ਕਿਹੇ ਜਾਉਣਾ ਸਮਾਂ ਵੀ ਪਹਿਲਾਂ ਇਹਨਾਂ ਦਾ ਵੀ ਸਮਾਂ ਸੀ ਜਿਹੜੇ ਆ ਜਾਂਦੇ ਆ ਲਈ ਸਲੇਟਾ ਹੁਣ ਇਹਨਾਂ ਦਾ ਸਮਾਂ ਬਦਲ ਤਾ ਸਕੂਟਰ ਵਾਲੀਆਂ ਮੋਟਰਸਾਈਕਲ ਵਾਲੀਆਂ ਰੀਡੀਆਂ ਸ਼ਹਿਰ ਨਿੱਕੇ ਹਾਥੀਆਂ ਨਹੀਂ ਇਹ ਗੱਲ ਆ ਸਮਾਂ ਸਮਾਂ ਸਮਰਾਤ ਚਲੋ ਵੀ ਲੋਕਰਾਂ ਪਾਗਾ ਮਹਿਰੂਨ ਲੱਗ ਗਿਆ ਇੱਕ ਤਾਂ ਹਨਾ ਵੀਰੇ ਇੱਕ ਰਾਣੀ ਚੱਲਗੇ ਦੋ ਹੀ ਹੁੰਦੀਆਂ ਮੈਂ ਤਾਂ ਦੋ ਹੀ ਬਾਹੜੀਆਂ ਬਾਹੜੀਆਂ ਬਾਕੀ ਫਿਰ ਤੇਰੇ ਸੂਤਾਂ ਦੇ ਨਾਲ ਦੀਆਂ ਮੈਚ ਕਰਕੇ ਲੈ ਜਾਣੇ ਆਪਾਂ ਤੂੰ ਉਧਰ ਤੋਂ ਆਉਣਗੇ ਤਾਂ ਹੀ ਤਾਂ ਕਹਿਣਾ ਵੀ ਜਦੋਂ ਹੋ ਗਿਆ ਕੰਮ ਉਹਨਾਂ ਨਾਲ ਆ ਕੇ ਮੈਚ ਕਰਕੇ ਲੈ ਜਾਈਏ ਵੀਰੇ ਪੱਗਾਂ ਵੀ ਹੋ ਗਈਆਂ ਹੁਣ ਸਮਾਨ ਰਹਿ ਗਿਆ ਰਾਸਣ ਦੇ ਚੱਲਗੇ ਚਲੋ ਚਲੋ ਫੇਰ ਫੇਲੇ ਹੋ ਜਾਂਗੇ ਫੇਰ ਫੇਲੇ ਆ ਗਏ ਆ ਆ ਗਿਆਂ ਦਾਣਾ ਮੰਡੀ ਜਹਾਂ ਦੀ ਹੁਣ ਲਾਵਾਂਗੇ ਰਾਸਣ ਵਿਆਹ ਵਾਲਾ ਹਾਂਜੀ ਮੇਰੇ ਲੱਡੂ ਲੱਡੂ ਚੱਲਣਗੇ ਸਾਰਾ ਪ੍ਰਬੰਧ ਹੋਊਗਾ ਬਿਲਕੁਲ ਕਿਉਂ ਸਿੱਧੇ ਜਾਣ ਦੇ ਨਾੜੇ ਕਿਨੇ ਇਧਰੋਂ ਜਾਣਾ ਨਹੀਂ ਉੱਥੋਂ ਵੀ ਜਾਣਾ ਹਾਂ ਲਿਆਓ ਬਈ ਕਿਆ ਕੋਈ ਲਿਆਓ ਜੀ ਲਿਆਓ ਗਰਾ ਕਡੋ ਵੀ ਪੈਸੇ ਕਡੋ ਗਰਾ ਹੁਣ ਵਿਆਹ ਆ ਗਿਆ ਫੇਰ ਵੀ ਰਾਸ਼ਨ ਹੋਣਾ ਤੇਰੀ ਗੁੱਟੀ ਚਲਣੀ ਆ ਨਾ ਹਾਂ ਹੁਣ ਤਾਂ ਗੁੱਟੀਆਂ ਕਈ ਚਲਣੀਆਂ ਕਿਆ ਕੋਈ ਰਾਸ਼ਨ ਦੀ ਸਲੈਪ ਰਾਸ਼ਨ ਦੀ ਸਲੈਪ ਹਾਂ ਨੋਟ ਦੇਖ ਤੂੰ ਤੇਰਾ ਨੋਟ ਤਾਂ ਮੈਂ ਕਿਹਾ ਤੋੜ ਹੀ ਨਹੀਂ ਕੋਈ ਲੈ ਕਿਉਂ ਜੀ ਇਹਦੇ ਆ ਕੇ ਹੁਣ ਆਪਾਂ ਉਧਰ ਚਲੋ ਜੀ ਰਸਣ ਵਾਲੀ ਕੋਈ ਚਲੋ ਚੱਲ ਬਿਰੇ ਮੋਹਨ ਲਾਲ ਮੋਹਨ ਲਾਲ ਐਡ ਕੰਪਨੀ ਹਾਂਜੀ ਕਿਰੋ ਗਾ ਰਸਣ ਵਿਆਹ ਦਾ ਰਸਣ ਇਹਦਾ ਵਿਆਹ ਹੋ ਰਿਹਾ ਸ਼ੁਰੂ ਇੱਥੇ ਲਿਖਿਆ ਦਿਨ ਦਾ ਪੰਜ ਪੀ ਪੰਜ ਪੀ ਵਧੀਆ ਕਿਹੜਾ ਹਨਾ ਜੀ ਬਸ ਮੈਂ ਦਾੜਾ ਕਿ ਨੈਚੁਰਲ ਫਰਸ਼ ਕੀ ਆਹ ਨੈਚੁਰਲ ਨਟ ਰੇਲ ਦਾ ਆਹ ਨੈਚੁਰਲ ਵੀ ਆ ਵਧੀਆ ਸੀ ਰੇਡਾ ਲਾ ਲਈ ਦੇਖੋ ਇਧਰ ਮੇਰੀ ਉਹ ਰਾਜ ਨੂੰ ਕੋਈ ਉਹ ਲਾ ਲੂ ਚਲੋ ਚਲੋ ਕਰੋ ਸਟਾਰਟ ਹਾਂ ਚਲੋ ਜੀ ਬੋਲਾ ਦੇਖੋ ਮਨੀਮ ਜੀ ਕਿਹ ਲਿਖਣਾ ਕੱਢ ਦੇਣਾ ਬਸ ਸਮਾਨ ਲਿਖਿਆ ਭਈਆ ਕੱਢੀ ਚੱਲੋ ਸਾਰਾ ਕੱਢੋ ਬਈ ਬਸ ਸਮਾਨ ਇਹ ਖੰਡ ਆਪਾ ਖੰਡ ਮੋਟੀ ਲਿਖੀ ਸੀ ਇੰਦਰ ਉਹ ਕਹਿੰਦਾ ਦੋ ਕੋਈ ਲਿਆਓ ਕਹਿੰਦਾ ਮੋਟੀ ਦਾ ਉਹ ਬਰੀਕ ਲਿਓ ਜ ਮੈਂ ਤਾਂ ਚੱਲਿਆ ਖੰਡ ਵਾਲੇ ਕਿਹੜੀ ਬਰੀਕ ਹੈ ਮਨੀਓ ਮੋਟੀ ਕਿਹ ਜੀ ਤਾਂ ਖੰਡ ਮੀਡੀਅਮ ਚੱਲੂ ਆਹ ਠਸਰੀ ਦਾ ਆਹ ਦੇ ਆਪਣਾ ਸਮਾਨ ਨਿਕਲ ਰਿਹਾ ਮਾ ਮੇਰੇ ਵਿਆਹ ਵਾਲਾ ਰਸਮਾਨ ਕੱਢੀ ਜਾਂਦੇ ਆ। ਇਹ ਰਵਲਾ ਪੈ ਗਿਆ ਥੋੜਾ ਜਿਹਾ। ਦੱਬਿਆਂ। ਦੇਗੀ ਕੀ ਆ? ਦੇਗੀ ਇੱਕ ਮਿਰਚ ਆ ਸੱਤ ਡੱਬੀਆਂ। ਦੇਗੀ ਪਾਊਡਰ ਲਈ ਗੇਟ ਪਰ। ਇੱਕ ਦੇਗੀ ਪਾਊਡਰ ਆ ਸੱਤ ਡੱਬੀਆਂ। ਇੱਕ ਦੇਗੀ ਮਿਰਚ। ਸੱਤ ਚੀਜ਼ ਤਾਂ ਇੱਕੀ ਹੋਊਗੀ। ਹਲੋ। ਇਹਦਾ ਹਲੋ ਬਾਈ ਨੂੰ ਨਹੀਂ ਬੋਲਾ ਲੱਗਦਾ। ਕਿੰਨੇ ਦਾ ਨਹੀਂ ਲੈਣੀ? ਤੇਰੇ ਦੋ ਜਿਹੇ ਲੱਗਦੇ। ਯਾਰੋ 100% ਆ 100। ਇੱਕ ਦੀ ਇੱਕ ਥਾਂ ਹੀ ਲਿਆਉਣੀ ਉਹਨੂੰ ਕਿ ਦੋ ਥਾਂ। ਆਏ ਪੁੱਛਣਾ ਆਪਾਂ। ਠੀਕ। ਇੱਕ ਥਾਂ। ਹਾਂਜੀ ਇੱਕੋ ਹੀ ਆ। ਇੱਕ ਥਾਂ ਹੀ ਆ ਜੀ ਸੱਤ ਡੱਬੀਆਂ। ਦੀਗਾ ਸਭ ਠੀਕ ਹੈ ਕੱਢ ਦਿਓ ਕਰ ਮੈਂ ਕਹਣਾ ਵੀਰੇ ਵੀਰੇ ਹੁਣ ਉਹਨਾਂ ਨੂੰ ਕਾ ਸਾਮਾਨ ਕੱਢ ਦੇਣਗੇ ਫਿਰ ਭੇਜ ਦੇਣਗੇ ਆਪਾਂ ਹੋਰ ਕੰਮ ਕਰਕੇ ਹਾਂ ਚੰਗਾ ਬਹੁਤ ਠੀਕ ਮੈਂ ਕੱਢਦਾ ਪਿਆ ਮੈਂ ਦੇਣਾ ਕਿੰਨਾ ਲੱਗਿਆ ਜਾਣਾ ਯਾਰ ਵੀਰੇ ਕੋਰਤਾ ਪਿਆ ਯਾਰ ਬਹੁਤ ਅੱਖਾਂ ਵਰਨਾ ਸਹੀ ਗੱਲ ਹੈ ਚੱਲ ਗਿਆ ਫਿਰ ਵੀਰੇ ਬਿੱਲ ਬਣਾ ਲਾ ਕਰਕੇ ਪੈਸੇ ਤੁਹੇ ਦੇ ਕੇ ਆਪਾਂ ਨਿਕਲ ਗਏ ਉਧਰ ਜਾਣਾ ਉਦੋਂ ਥੋੜਾ ਲੈ ਲਈਏ ਬੈਟਿੰਗ ਦਾ ਸਮਾਨ ਵੀ ਲੈਣਾ ਓਹ ਮਾਈ ਗੋਡ ਅਲੇ ਡਾਇਟਿੰਗ ਵੀ ਚਲਣੀ ਆ ਸਹੀ ਗੱਲ ਆ ਚਲ ਲਓ ਕਰਨ ਡਾਇਟਿੰਗ ਦਾ ਲੈ ਲਓ ਡਾਇਟਿੰਗ ਨੇ ਪੈਟੜੀ ਇੱਕ ਨੀਰੀ ਪਈ ਸੀ ਇੱਥੇ ਬਰੀਕ ਇਹ ਕਹਾ ਜੀ ਇਹ ਦੀ ਆ ਇਹ ਡਾਇਟਿੰਗ ਵਾਸਤੇ ਤੇ ਲੈ ਕੇ ਲੈਣੇ ਆਪਾਂ ਚਾਣੇ ਪੁੱਜੇ ਹੋਚਾਣੇ ਚੱਕਾ ਇਧਰ ਡੈਡਿੰਗ ਥਰੂ ਹੋ ਗਈ ਇਧਰ ਹਾਂ ਚੱਕ ਦੋ ਵੀ ਆਵਦੀ ਡੈਡਿੰਗ ਮੇਰੇ ਕੋਈ ਦੂਜੇ ਪਣੇ ਕੋਈ ਜੇ ਨਾ ਇੱਥੇ ਪੈਕਟ ਪਏ ਸੀ ਨਹੀਂ ਨਹੀਂ ਇਹ ਦੂਸਰੇ ਛਲਕੇ ਤੋਂ ਬੇਨਾ ਹੈਗੇ ਹਨੇ ਰੱਖ ਦੇ ਇਹ ਤਾਂ ਕੋਈ ਨਾ ਇੱਕ ਵੀਰੇ ਗਿਰੀ ਪਈ ਸੀ ਯਾਦ ਹੈ ਵੀ ਉਹ ਜਿਹੜੀ ਕੁੰਡੀ ਵਾ ਸੀ ਹਲੋ ਜੀ ਵੀਰੂ ਦੇ ਚੱਲ ਗਏ ਹੁਣ ਕੁਰਤੇ ਤੇ ਪਜਾਮੇ ਦੇਣ ਚੇਰਵਾਨੀ ਵੀ ਪੁੱਛੋ ਵੀ ਵੀਰੇ ਦੇ ਨਾਪ ਦੀ ਦੇਸੀ ਆਪਦੀ ਡੈਡੀ ਕਰਾਉਣੇ ਮੰ ਚੰਗਾ ਕੀ ਆ ਕੋਈ ਦੇ ਨੇ ਗੱਤ ਤੇ ਵੀਰੂ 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 ਬੀਰੂ ਮੇਰੇ ਸਾਰਾ ਤੇਰਾ ਸੌਦਾ ਪੱਤਾ ਵੀ ਲੈ ਆ ਗਿਆ ਸਾਰੇ ਕੰਮ ਵੀ ਹੋ ਗਏ ਉਹ ਵੀ ਸਾਰੇ ਦੇਖ ਲੈ 5 ਕ ਘੰਟਾ ਜੀ ਆਪਾਂ ਨਮੇੜਦੇ ਸਹੀ ਗੱਲ ਹੈ ਹੁਣ ਫੇਰ ਕਿਹਦੇ ਟੁਰ ਕੱਟਾਂਗੇ ਹੁਣ ਫੇਰ ਵੇਚ ਦੀ ਕੱਢਾਂਗੇ ਪਹਿਲਾਂ ਕੱਲ ਨੂੰ ਲੱਡੂ ਬਟਾਂਗੇ ਕੱਲ ਨੂੰ ਕਈ ਕੰਮ ਲੱਡੂ ਖਾ ਕੇ ਫੇਰ ਅਗਲੇ ਕੰਮ ਕਰਾਂਗੇ ਸਹੀ ਗੱਲ ਹੈ ਹਨੇਰਾ ਹੋ ਗਿਆ ਸ਼ਹਿਰ ਹੀ ਬਲੈਡਾਂ ਚੱਗੀਆਂ ਸਹੀ ਗੱਲ ਹੈ ਲੜ ਗਿਆ ਹੋਰ ਨਹੀਂ ਚੜ ਗਿਆ ਅਜੇ ਤਾਂ ਸ਼ਾਪਿੰਗ ਕਰਦੇ ਸੀ ਵਿਆਹ ਦੀ ਹੋਰ ਕੀ ਹੈ ਦੋ ਘੰਟੇ ਪਹਿਲਾਂ ਚਲੇ ਜਾਇਆ ਇੱਕ ਨੂੰ ਦੋ ਘੰਟੇ ਆ ਜਾ ਬਾਅਦ ਚਲਾ ਦਿੰਦੇ ਆ ਗੇਟ ਇਹਦਾ ਵਿਆਹ ਬਾ ਸੰਤੋਖ ਦਾ ਉਹਦੀ ਸ਼ਾਪਿੰਗ ਕਰਦੇ ਸੀ ਵਿਆਹ ਦੀ ਹੋਰ ਕੀ ਹੈ ਕੀ ਆ ਕਰ ਕੰਦੀ ਵਿਆਹ ਸ਼ਾ ਕਰ ਕੰਦੀ ਨਾ ਐਨੀ ਕੀ ਕੰਨੀਆਂ ਹੈ ਆਲੂ ਆਧਾ ਹੈ ਕੇ ਬਈਆ ਥੋੜੀ ਜੱਤੀ ਪੈ ਰਖਾ ਜੀ ਮੇਰਾ ਛੱਲਤੀ ਹੱਡੀ ਵਾਲੇ ਪਾ ਕੇ ਕਾ ਤੋ ਗਈ ਸੀ ਮੈਂ ਤਾਂ ਯਾ ਨਵੀ ਆ ਨਵੀ ਹੀ ਛੱਲਤੀ ਹੁੰਦੀ ਆ ਰਸਤਾ ਤੇ ਮੇਰੇ ਵਿਆਹ ਆ ਗਿਆ ਸੰਤੋਖ ਦਾ ਹੋਰ ਚੰਗਾ ਉਹ ਰਾਜੀ ਦਾ ਸਾਰਾ ਅੱਜ ਸ਼ੋਪਿੰਗ ਕਰਕੇ ਆਏ ਆ ਠੀਕ ਆ ਤੂੰ ਫਿਰ ਕੱਲੂ ਦੇ ਆ ਮੈਨੂੰ ਡੈਡੀ ਫੋਨ ਲਾਈ ਜਾਂਦੇ ਹੁਣ ਉਸ ਵਾਸਤੇ ਲਾ ਸੌਮਨੇ ਨੂੰ ਚਾਹੀ। ਜਮਨ ਦਾ ਅੱਛਾ ਲਾਇਦਾ ਮੰਦੀ ਨਹੀਂ ਮੰਮੀ। ਬਰੀ ਲੈਣੀ ਸੀ ਉਹਨਾਂ ਨੇ ਪੰਜ ਸੂਟ ਦਵਾਏ। ਹੈ? ਬਰੀ-ਬਰੀ ਦਵਾਈਏ। ਫੇਰ ਦੱਸਿਆ ਨਹੀਂ ਕਿਸੇ ਨੂੰ ਹੁਣ ਕੱਲ ਨੂੰ ਪਤਾ ਲੱਗੂ ਬਲੌਗ ਦੇਖ ਕੇ ਸਾਰਿਆਂ ਨੂੰ। ਪੰਜ ਸੂਟ ਬਰੀ ਦੇ। ਮੈਂ ਕਦੇ ਤੁਹਾਨੂੰ ਦੱਸਤਾ ਆਉਗਾ ਕੱਲ। ਬਰੀ ਦਵਾਈ ਆ ਤੇ ਵੀ ਦੇ ਨੇ ਆ। ਆਪਦੇ ਕੱਪੜੇ ਤਿਆਰ ਤਾਂ ਤਾਂ ਹੀ ਦਾ ਟਾਈਮ ਲੱਗ ਗਿਆ। ਥੋੜ੍ਹ ਤੇ ਗੁੜ ਤੇ ਪਿਆ ਮਿਲ ਲੈ ਹੁਣ ਫਿਰ ਬੀਰੂ ਨੂੰ ਫਿਰ ਕਿਹਾ ਵੀ ਤੂੰ ਅਰਜੈਂਟ ਚਾਹੀਦੇ ਸਾਨੂੰ ਬਣਾਵਾ। ਪਰ ਉਹਨੇ ਪੜਦੇ ਲੈਣ ਦੀ ਵਿੱਚ ਆਦਰਾਂ ਲਿਆ ਯਾਰ ਬਸ ਇਹ ਤਾਂ ਫਿਰ ਹੁਣ ਤੈਨੂੰ ਪਤਾ ਹੀ ਆ ਵੀ ਆਹ ਤੇ ਨਾ ਪ੍ਰੇਤਨ ਲਾਉਂਦੀ ਆ ਉਹਨੇ ਲੁੱਧਾ ਨੇ ਗਏ ਸੀ ਹੈ ਨਹੀਂ ਨਹੀਂ ਜਗਰਾਮ ਮੈਂ ਕਦੇ ਕਾਲ ਤੈਨੂੰ ਦੱਸਤਾ ਹੁਣ ਉਹਨੇ ਸੰਤੋਖ ਨੇ ਚਲੋ じゃ ਕਹਿੰਦੇ ਹੁਣ ਵੀ ਤਾਂ ਅਸੀਂ ਤਾਂ ਕਹਿੰਦੇ ਸੀ ਵੀ ਬਲੌਗ ਬਣਾਵੀ ਸਾਰਿਆਂ ਨੂੰ ਆਪੇ ਆਪ ਸਰਪ੍ਰਾਈਜ਼ ਹੀ ਪਤਾ ਲੱਗੇ ਜਾਣ ਕੇ ਲੈ ਲਾ ਚੰਗਾ ਠੀਕ ਆ ਫੋਨ ਲਾ ਲੋ ਸੰਤੋਖ ਉਹ ਬਦਾਨਿਆਂ ਦੇ ਸੌਦਾ ਲੱਦਣਾ ਤੁਸੀਂ ਮੱਲੇਆਣੇ ਨੂੰ ਚਲੋ ਉਹ ਕਹਿੰਦਾ ਖਾਲਸਾ ਨੂੰ ਤੁਸੀਂ ਛੱਡਿਆ ਉਹ ਫਿਰ ਮਾਂ ਗਿਆ ਸਾਨੂੰ ਉੱਧਰ ਬਿਆਨ ਬੋਨਗਰਾਂ ਵਿੱਚ ਚਾਹ ਪਾਣੀ ਪੀਓ ਬੈਠ ਕੇ ਕੋਈ ਫੋਮੋ ਦਾ ਟਾਈਮ ਲੱਗ ਰਿਹਾ ਚਾਹ ਪਾਣੀ ਕਹਿੰਦਾ ਪਤਾ ਖਾਦੋ ਨਹੀਂ ਪੀਣ ਗਈ ਇਹ ਕਹਿੰਦੀ ਮੈਂ ਤਿਆਰ ਹੋ ਕੇ ਨਹੀਂ ਆਈ ਲਾ ਆਪੀ ਦਾ ਕਹਿੰਦਾ ਚਲ ਚਾਹ ਪਾਣੀ ਪੀ ਲੈ ਮੈਂ ਮੈਂ ਨਹੀਂ ਰਹਿਣਾ ਮੈਂ ਉਹ ਵੀ ਕੱਲ ਨੂੰ ਸੂਟ ਚ ਭੱਜਿਆ ਮੈਂ ਕਹਿੰਦਾ ਤਿਆਰ ਹੋ ਕੇ ਫਿਰ ਆਉਂਗਾ ਉਸ ਤੋਂ ਪਹਿਲਾਂ ਮੈਂ ਕਹਿੰਦਾ ਤੂੰ ਗੇਟਾਂ ਦੇ ਉੱਤਰ ਆ ਕਹੀ ਕਹਿੰਦੀ ਮੰਮੀ ਹੈ ਨਹੀਂ ਨਾਲ ਛਾਗ ਬਣਾ ਲਿਆ ਤੜਕਾ ਲਾਓ ਲਾਲੇ ਤੜਕਾ ਮੰਮੀ ਨੇ ਲਾ ਦੇ। ਅਸੀਂ ਇਹ ਜਾਣ ਕੇ ਕਰਦਾ ਪਨੀਰ ਵਾਲੇ ਪਕੌੜੇ ਖਾਦੇ ਹਾਂ। ਤੇ ਮੈਂ ਖਾਣਾ ਤਾਂ ਹੈਗਾ ਹੀ ਹੁਣ ਸਾਗ। ਅੱਛਾ। ਤੜਕਾ ਲਾ ਲਾ ਥੋੜੀ ਜਿਹੀ ਨੂੰ ਬਸ ਕਬਲੀ ਖੰਡ ਨੂੰ। ਡੈਡੀ ਖਾ ਲਈ ਰੋਟੀ?